ਦੇ ਵੱਲ ਰੁਖ ਕਰਦੇ ਹਾਂ ਤਾਂ ਵੱਡੀ ਖਬਰ ਹੈ, 10 ਸਾਲ ਦੇ ਬੱਚੇ ਦੇ ਹੱਥ ਵਿੱਚ ਮੋਬਾਈਲ ਫਟ ਗਿਆ ਹੈ। ਫਿਲੌਰ ਦੇ ਪਿੰਡ ਸੰਗ ਢੇਸੀਆਂ ਦੀ ਇਹ ਘਟਨਾ ਹੈ ਜਿੱਥੇ ਮੋਬਾਈਲ ਇਹ ਫਟਿਆ ਹੈ ਧਮਾਕੇ ਦੇ ਨਾਲ। ਦੱਸਦੇ ਕਿ ਫੋਨ ਪੂਰੀ ਤਰ੍ਹਾਂ ਦੇ ਨਾਲ ਸੜ ਕੇ ਸੁਆਹ ਹੋ ਗਿਆ ਹੈ, ਤਾਂ ਮੋਬਾਈਲ ਫਟਣ ਦੇ ਨਾਲ ਬੱਚੇ ਦਾ ਹੱਥ ਝੁਲਸ ਗਿਆ ਹੈ। ਤਾਂ ਦੱਸ ਦਈਏ ਕਿ ਇਹ ਘਟਨਾਕ੍ਰਮ ਵਾਪਰਿਆ, 10 ਸਾਲ ਦਾ ਇਹ ਬੱਚਾ ਜਿਸ ਦੇ ਹੱਥ ਵਿੱਚ ਮੋਬਾਈਲ ਫਟਿਆ ਹੈ। ਦੱਸ ਦਈਏ ਕਿ ਇੱਕਦਮ ਤੋਂ ਧਮਾਕਾ ਹੋਇਆ। ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹੀਆਂ ਨੇ ਜਦੋਂ ਮੋਬਾਈਲ ਇੱਕਦਮ ਤੋਂ ਬਲਾਸਟ ਹੋ ਜਾਂਦਾ ਹੈ। ਅਮੂਮਨ ਤੌਰ ਤੇ ਕਿਹਾ ਜਾਂਦਾ ਹੈ ਕਿ ਜਦੋਂ ਚਾਰਜਿੰਗ ਤੇ ਤੁਹਾਡਾ ਫੋਨ ਹੋਵੇ ਤਾਂ ਉਸ ਵੇਲੇ ਤੁਸੀਂ ਮੋਬਾਈਲ ਫੋਨ ਯੂਜ਼ ਨਾ ਕਰੋ। ਖਾਸ ਤੌਰ ਤੇ ਜਦੋਂ ਕੰਨ ਤੇ ਫੋਨ ਲੱਗਿਆ ਹੁੰਦਾ ਹੈ, ਜਦੋਂ ਫੋਨ ਕਾਲ ਚੱਲ ਰਹੀ ਹੁੰਦੀ ਹੈ, ਤਾਂ ਉਸ ਵੇਲੇ ਜ਼ਿਆਦਾ ਖਤਰਾ ਬਣਿਆ ਹੁੰਦਾ ਹੈ। ਔਰ ਇਸ ਕਰਕੇ ਜਦੋਂ ਚਾਰਜਿੰਗ ਤੇ ਫੋਨ ਹੁੰਦਾ ਹੈ, ਕੋਈ ਵੀ ਫੋਨ ਹੋਵੇ, ਤਾਂ ਫਿਰ ਉਸ ਦੇ ਮੌਕੇ ਤੇ ਇਹ ਗੱਲਬਾਤ ਜਿਹੜੀ ਹੈ ਫੋਨ ਤੇ ਨਹੀਂ ਕਰਨੀ ਚਾਹੀਦੀ, ਉਸ ਨੂੰ ਇੱਕ ਵਾਰ ਸਾਈਡ ਤੇ ਰੱਖ ਦੇਣਾ ਚਾਹੀਦਾ, ਚਾਰਜ ਤੋਂ ਬਾਅਦ ਹੀ ਫੋਨ ਵਰਤਿਆ ਜਾਵੇ। ਹਾਲਾਂਕਿ ਇਹ ਜ਼ਰੂਰ ਜਾਣਕਾਰੀ ਲਵਾਂਗੇ ਕਿਵੇਂ ਇਹ ਬਲਾਸਟ ਹੋਇਆ ਹੈ, ਕਿਉਂਕਿ ਅਮੂਮਨ ਤੌਰ ਤੇ ਕਈ ਵਾਰ ਅਜਿਹਾ ਹੁੰਦਾ ਹੈ ਜਦੋਂ ਫੋਨ ਨੂੰ ਬਹੁਤ ਜ਼ਿਆਦਾ ਯੂਜ਼ ਕਰ ਲਿਆ ਜਾਂਦਾ ਹੈ, ਭਾਵੇਂ ਫਿਰ ਉਹ ਫੋਨ ਕਾਲ ਸੁਣਨ ਦੇ ਲਈ ਕੀਤਾ ਹੋਇਆ, ਗੇਮ ਖੇਲ ਲਈ ਹੋਵੇ ਜਾਂ ਫਿਰ ਕੋਈ ਵੀ ਚੀਜ਼ ਉਸ ਦੇ ਵਿੱਚ ਐਕਟਿਵ ਹੋਵੇ, ਤਾਂ ਫਿਰ ਜਦੋਂ ਜ਼ਿਆਦਾ ਵਰਤੋਂ ਹੁੰਦੀ ਹੈ ਫੋਨ ਦੀ ਤਾਂ ਫਿਰ ਉਹ ਇੱਕਦਮ ਤੋਂ ਜ਼ਿਆਦਾ ਕਈ ਵਾਰ ਅਜਿਹਾ ਹੁੰਦਾ ਗਰਮ ਹੋ ਜਾਂਦਾ ਹੈ, ਉਸ ਤੋਂ ਬਾਅਦ ਬਲਾਸਟ ਹੋਣ ਦੇ ਚਾਂਸਸ ਰਹਿੰਦੇ ਨੇ। ਹਾਲਾਂਕਿ ਕੰਪਨੀਆਂ ਜਿਹੜੀਆਂ ਨੇ ਸੁਭਾਵਿਕ ਤੌਰ ਤੇ ਆਪਣੇ ਵੱਲੋਂ ਹਰ ਇੱਕ ਤਰ੍ਹਾਂ ਦੇ ਨਾਲ ਇਹ ਅਸ਼ੋਰ ਕਰਦੀਆਂ ਨੇ ਕਿ ਇਸ ਤਰੀਕੇ ਦੀ ਕੋਈ ਘਟਨਾ ਨਾ ਵਾਪਰੇ, ਪਰ ਮੋਬਾਈਲ ਫੋਨ ਦਾ ਫਟਣਾ ਇਹ ਕੋਈ ਪਹਿਲੀ ਘਟਨਾ ਨਹੀਂ ਹੈ। ਇਸ ਤੋਂ ਪਹਿਲਾਂ ਵੀ ਕਈ ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆਈਆਂ ਨੇ ਜਦੋਂ ਮੋਬਾਈਲ ਫੋਨ ਫਟ ਗਿਆ ਹੈ। ਤਾਂ ਬੱਚੇ ਦੇ ਹੱਥ ਵਿੱਚ ਦੱਸ ਦਈਏ ਕਿ ਮੋਬਾਈਲ ਫੋਨ ਫਟਿਆ ਹੈ ਔਰ ਇਸ ਦੀ ਵਜ੍ਹਾ ਦੇ ਨਾਲ ਇਹ ਬਲਾਸਟ 'ਚ ਬੱਚੇ ਦਾ ਹੱਥ ਝੁਲਸ ਗਿਆ ਹੈ। ਤਸਵੀਰ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬੱਚੇ ਦੇ ਹੱਥ ਦੀ ਕਿ ਕਿਵੇਂ ਉਸ ਦਾ ਹੱਥ ਝੁਲਸਿਆ। ਹਾਲਾਂਕਿ ਬਹੁਤ ਵੱਡਾ ਨੁਕਸਾਨ ਹੋਣ ਤੋਂ ਤਾਂ ਜ਼ਰੂਰ ਬਚ ਗਿਆ, ਪਰ ਕਿਤੇ ਨਾ ਕਿਤੇ ਸੇਧ ਦਿੰਦੀ ਹੈ ਘਟਨਾ ਹੋਰਨਾਂ ਨੂੰ ਵੀ, ਭਾਵੇਂ ਬੱਚੇ ਹੋਣ, ਭਾਵੇਂ ਵੱਡੇ ਹੋਣ, ਭਾਵੇਂ ਬਜ਼ੁਰਗ ਹੋਣ, ਕਿਉਂਕਿ ਬਹੁਤ ਵਾਰ ਔਰ ਬਹੁਤ ਜ਼ਿਆਦਾ ਕਈ ਅਜਿਹੀ ਲੋਕਾਂ ਦੀ ਗਿਣਤੀ ਹੈ, ਵੱਡੀ ਗਿਣਤੀ ਹੈ ਜਿਨ੍ਹਾਂ ਨੂੰ ਬਹੁਤ ਜ਼ਿਆਦਾ ਆਦਤ ਹੈ ਕਿ ਕਾਫੀ ਲੰਮੇ ਸਮੇਂ ਤੱਕ ਫੋਨ ਵਰਤਿਆ ਜਾਂਦਾ ਰਹੇ।
ਫੋਨ ਲੈ ਕੇ ਬਾਥਰੂਮ 'ਚ ਗਿਆ ਜੀ, ਮੈਂ ਘਰ ਹੈ ਨਹੀਂ ਸੀ, ਮੈਂ ਕੰਮ 'ਤੇ ਗਿਆ ਸੀ ਅਤੇ ਫੋਨ 'ਚ ਅੱਗ ਲੱਗ ਗਈ ਅਤੇ ਉਹ ਤੋਂ ਬਾਅਦ ਵਿੱਚ ਉਹਨਾਂ ਦੀ ਮਾਤਾ ਨੇ ਦੇਖਿਆ। ਬਸ ਜੀ ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਕੀ ਹੋਰ ਵੀ ਜਿਹੜੇ ਮਾਂ ਪਿਓ ਹੈਗੇ, ਛੋਟੇ ਬੱਚਿਆਂ ਨੂੰ ਫੋਨ ਨਾ ਫੜਾਉਣ, ਠੀਕ ਹੈ ਜੀ। ਵੀ ਚਲੋ ਸਾਡੇ ਬੱਚੇ ਦਾ ਤਾਂ ਥੋੜ੍ਹਾ ਬਚਾਅ ਹੋ ਗਿਆ, ਵੀ ਅਗਾਂਹ ਮਾਪੇ ਆਪਣੇ ਬੱਚੇ ਦਾ ਖਿਆਲ।
ਤਾਂ ਫੋਨ ਲਾਈਨ ਤੇ ਮੇਰੇ ਸਹਿਯੋਗੀ ਰਾਜਕੁਮਾਰ ਨੇ। ਰਾਜਕੁਮਾਰ, ਜਾਣਨਾ ਚਾਹਾਂਗੇ, ਹਾਲਾਂਕਿ ਉਸ ਦਾ ਪਿਤਾ ਦੱਸ ਰਿਹਾ ਬੱਚਾ ਬਾਥਰੂਮ ਦੇ ਵਿੱਚ ਫੋਨ ਲੈ ਕੇ ਗਿਆ, ਉਸ ਵੇਲੇ ਫਟਿਆ, ਤਾਂ ਫਿਰ ਇਸ ਦੀ ਵਜ੍ਹਾ ਕੀ ਹੁਣ ਤੱਕ ਨਿਕਲ ਕੇ ਸਾਹਮਣੇ ਆਈ ਹੈ? ਕਿਉਂਕਿ ਪਹਿਲਾਂ ਦੇਖੀਆਂ ਗਈਆਂ ਘਟਨਾਵਾਂ 'ਚ ਫੋਨ ਚਾਰਜਿੰਗ ਤੇ ਹੁੰਦਾ ਸੀ, ਉਸ ਵੇਲੇ ਫਟ ਜਾਂਦਾ ਸੀ।
ਜੀ ਗੁਰਜੋਤ ਜੀ, ਫਿਲੌਰ ਹਲਕਾ ਦੇ ਗੁਰਾਇਆਂ ਦੇ ਵਿੱਚ ਇੱਕ ਰਾਤੀ ਇੱਕ ਵਾਰਦਾਤ ਹੋਈ ਬੱਚੇ ਦੇ, ਜਿਹੜਾ ਬੱਚਾ ਬਾਥਰੂਮ ਦੇ ਵਿੱਚ ਫੋਨ ਲੱਗਿਆ, 8 ਸਾਲ ਦਾ ਬੱਚਾ ਹੈ, ਉਹ ਫੋਨ ਦੇਖ ਰਿਹਾ ਸੀ। ਫੋਨ ਦੇਖਦੇ ਦੇਖਦੇ ਉਹਦੇ ਹੱਥ ਵਿੱਚ ਹੀ ਮੈਂ ਗੁਰਜੋਤ ਜੀ ਫਟ ਗਿਆ। ਤੇ ਜਦੋਂ ਉਹਨਾਂ ਦੇ ਪਿਤਾ ਜੀ ਘਰ ਨਹੀਂ ਸੀ, ਮਾਤਾ ਨੇ ਆਸ ਦੇ ਪਾਸ ਦੇ ਗੁਆਂਢੀਆਂ ਨੂੰ, ਪਰ ਬਚਾ ਰਿਹਾ, ਬੱਚੇ ਦਾ ਹੱਥ ਕਾਫੀ ਨੁਕਸਾਨਿਆ ਗਿਆ। ਜੀ ਗੁਰਜੋਤ ਜੀ।
ਠੀਕ ਹੈ, ਸ਼ੁਕਰੀਆ ਰਾਜਕੁਮਾਰ ਤਮਾਮ ਜਾਣਕਾਰੀ ਲਈ। ਤਾਂ ਕੁੱਲ ਮਿਲਾ ਕੇ ਬਾਥਰੂਮ ਦੇ ਵਿੱਚ ਇਹ ਬੱਚਾ ਫੋਨ ਲੈ ਕੇ ਗਿਆ, 8 ਸਾਲ ਦਾ ਮਹਿਜ਼ ਇਹ ਬੱਚਾ ਦੱਸਿਆ ਜਾ ਰਿਹਾ ਹੈ, ਜਿਸ ਦੇ ਹੱਥ ਦੇ ਵਿੱਚ ਹੀ ਇਹ ਮੋਬਾਈਲ ਫੋਨ ਫਟ ਗਿਆ।